ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ YouTube channel ਤੇ। ਤੇ ਅਸੀਂ ਆਏ ਸੀਗੇ ਰਾਤ ਨੂੰ ਥੱਲੇ ਸੈਰ ਕਰਨ ਤੇ ਵਿਰਾਜ ਪੈਂਦਾ ਸੀ ਕਾਹਲਾ। ਤੇ ਤੁਹਾਨੂੰ ਬਗਲੇ ਦਿਖਾਵਾਂ ਉੱਡੇ ਜਾਂਦੇ, ਪਤਾ ਨਹੀਂ ਕਬੂਤਰ ਆ ਕਿ ਬਗਲੇ ਆ। ਤੇ ਇਹ ਚੀਜ਼ਾਂ ਅੱਗੇ ਇੰਡੀਆ ਆਪਣੇ ਦੇਖਣ ਨੂੰ ਮਿਲਦੀਆਂ ਸੀ ਤੇ ਪਰ ਹੁਣ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਮ ਹੋ ਗਈਆਂ। ਸਾਡੇ ਇੱਥੇ ਘੁੱਗੀਆਂ, ਚਿੜੀਆਂ, ਕਬੂਤਰ ਬਹੁਤ ਜ਼ਿਆਦੇ ਆ ਤੇ ਸਵੇਰ ਸਵੇਰ ਚਿੜੀਆਂ ਦੀ ਚਹਿ ਚਹਾ ਬੜੀ ਸੋਹਣੀ ਲੱਗਦੀ ਆ। ਤੇ ਆਪਾਂ ਆਏ ਸੀ ਵਿਰਾਜ ਨੂੰ ਲੈ ਕੇ ਬਾਹਰ, ਕਿਉਂਕਿ ਕਈ ਵਾਰੀ ਬੱਚਾ ਹਨਾ ਘਰੇ ਕਾਹਲਾ ਪੈਣ ਲੱਗ ਜਾਂਦਾ ਕਿ ਥੋੜਾ ਆਊਟਿੰਗ ਹੋ ਜੇ। ਆਂਟੀ ਵੀ ਜਾਂਦੇ ਆ ਤੁਰੇ। ਆਂਟੀ ਉਹ ਜਾਂਦੇ ਪਏ ਆਂਟੀ ਵੀ, ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੇਖਿਆ। ਤੇ ਆਂਟੀ ਨੂੰ ਹਾਲੇ ਆਂਟੀ ਨੂੰ ਪਤਾ ਨਹੀਂ ਲੱਗਿਆ, ਹੁਣ ਲੱਗਿਆ, ਹੁਣ ਪਤਾ ਲੱਗਿਆ ਆਂਟੀ ਨੂੰ। ਅੱਜ ਹੁਣ ਜਾ ਰਹੇ ਹੋ ਵਾਪਸ?
ਹੈਂ?
ਅੱਜ ਹੁਣ ਜਾ ਰਹੇ ਹੋ ਵਾਪਸ?
ਮੈਂ ਨਹੀਂ, ਆਹੋ, ਮੈਂ ਨਾ ਲੇਟ ਹੀ ਆਈ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਅੱਜ ਲੇਟ ਜਾ ਰਹੇ ਹੋ?
ਹਾਂ, ਮੈਂ ਨਾ ਲੇਟ ਹੀ ਆਈ ਘਰੋਂ ਆਈ, ਛੇ ਤੋਂ ਉੱਤੇ ਹੀ ਹੋ ਗਿਆ ਟਾਈਮ।
ਹਾਂ, ਤੁਹਾਡੀ ਬੜੀ ਵੱਡੀ ਉਮਰ ਆ। ਮੈਂ ਨਾ ਦਿਲ ਦੇ ਵਿੱਚ ਆਉਂਦੀ ਆਉਂਦੀ ਯਾਦ ਕਰਦੀ ਸੀ ਕਿ ਆਂਟੀ ਨੂੰ ਫੋਨ ਕਰ ਦਿੰਦੇ, ਆ ਜਾਂਦੇ, ਪਰ ਫਿਰ ਮੈਂ ਸੋਚਿਆ ਵੀ ਹੁਣ ਤੱਕ ਵੇਲਾ ਹੋ ਗਿਆ ਤੇ ਨਹੀਂ ਆਉਣਗੇ ਹੁਣ ਨਾ, ਮੁੜ ਗਏ ਹੋਣਗੇ ਉਹ ਤਾਂ ਕਦੋਂ ਦੇ।
ਮੈਂ ਨਾ ਮੇਰੇ ਗੈਸ ਹੀ ਬਣ ਜਾਂਦਾ ਇੱਥੇ, ਤਾਂ ਕਰਕੇ ਮੈਂ ਆਖਿਆ ਮੈਂ ਭੁੜਕ ਭੜਕਾ ਵਾ।
ਹਾਂ, ਇਹ ਬੜੀ ਪ੍ਰੋਬਲਮ ਆ। ਹਾਂਜੀ, ਥੋੜਾ ਆ ਜਾਓ, ਆ ਜਾਓ।
ਮੈਂ ਉਹ ਜਿੱਥੇ ਉਧਰ ਬਣਾਈ ਨਾ ਮੂਵੀ, ਉੱਥੇ ਉੱਥੇ ਗਈ ਆਈ ਆ ਆਪਣੀ ਜਸਪ੍ਰੀਤ।
ਅੱਛਾ ਉਧਰ, ਹਾਂਜੀ ਹਾਂਜੀ, ਜਸਪ੍ਰੀਤ ਵੀ ਆਈ ਹੋਵੇ, ਜਸਪ੍ਰੀਤ ਵੀ, ਵਿਰਾਜ ਵੀ ਹੋਵੇ, ਆਉਂਦੇ ਪਏ।
ਅੱਛਾ, ਉਹ ਉੱਥੇ ਬਣਾਉਣੀ ਸੀ ਨਾ, ਇਹਦੇ ਵਿੱਚ ਨੀ ਬਣਾਈ।
ਹਾਂਜੀ ਹਾਂਜੀ ਹਾਂਜੀ, ਆ ਜਾਓ।
ਰੇਨੂ ਨੇ ਵੇਖੀ, ਉਹ ਨੇ ਰੇਨੂ ਨੇ, ਬਲਜੀਤ ਨੇ ਦੱਸਣ ਡਈ, ਆਂਦੀ ਮੰਮੀ ਨੇ ਤੁਹਾਡੀ ਮੂਵੀ ਵੇਖੀ ਬਣਾ ਕੇ ਦੀਦੀ ਨੇ ਪਾਈ
ਅੱਛਾ, ਹਾਂ, ਅੱਛਾ, ਆਂਦੀ ਵੀਡੀਓ ਦੇਖੀ ਸੀ ਤੁਹਾਡੀ। ਹਾਂ
ਸਤਿ ਸ਼੍ਰੀ ਅਕਾਲ ਆਂਟੀ।
ਵੀਡੀਓ ਵੇਖੀ ਹੈ। ਸਤਿ ਸ੍ਰੀ ਅਕਾਲ।
ਹਾਂ,
ਓਏ ਓ ਵਿਰਾਜ, ਜਾ ਜਾ
ਰਾਜ
ਘਰੇ ਬੜਾ ਕਾਹਲਾ ਪੈਂਦਾ ਸੀ ਆਂਟੀ।
ਜਾ, ਓਏ ਹੱਸਦਾ ਮੈਂ ਨਹੀਂ ਹੁਣ ਹੱਥ ਨਹੀਂ ਧੋਤੇ, ਉਹ ਨਹੀਂ ਹੱਥ ਲਾਉਣੇ, ਉਹ ਨਹੀਂ ਹੱਥ ਲਾਉਣੇ ਮੂੰਹ ਨੂੰ।
ਲੈ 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 ਲੈ, ਸਮਾਈਲਾਂ ਦਿੰਦਾ ਆਂਟੀ ਨੂੰ, ਸਮਾਈਲਾਂ ਦਿੰਦਾ। ਉਹ ਬੜਾ ਖਰਾਬ ਬੰਦਾ ਏ। ਹਾਂ ਹੂੰ
ਆਹੋ, ਹਾਂ, ਧੋਣੇ ਘਰ ਜਾ ਕੇ।
ਹਾਂਜੀ,
ਉਹ ਉੱਥੇ ਭੁੜਕ ਭੜਕ ਆਈ ਆ ਉੱਥੇ। ਮੈਂ ਕਿਹਾ ਉਹਨਾਂ ਵਿੱਚ ਤੇ ਬਣਾਈ ਨਹੀਂ ਕਿਤੇ, ਉਧਰੋਂ ਸਾਰੀ ਆਂਦੀ ਮੈਂ ਆਪਣੀ ਮੰਮੀ ਨੂੰ ਚੱਲ ਫੇਰ ਚੱਲ ਜੰਨੀ ਆ।
ਆਜੋ ਆਜੋ, ਜਾਣਾ
ਮੈਂ ਕਿਹਾ
ਕੌਣ ਆ ਉੱਥੇ ਆਂਟੀ?
ਇਹਨਾਂ ਦੀ ਬੇਟੀ
ਅੱਛਾ।
ਗੁੜੀਆ ਵੇਖੀ ਨਾ ਉਹਨੇ ਜਿਹੜੀ ਪਾਈ ਸੀ,
ਬਲਜੀਤ।
ਅੱਛਾ, ਕੀ ਕਹਿੰਦੇ?
ਇਹ ਆਂਦੀ ਵਿੱਚ ਬੋਲਣ ਡਈ। ਮੈਂ ਕਿਹਾ ਪੁੱਛਣ ਡਏ ਕਿ ਭਾਜੀ ਕਿੱਥੇ ਆ, ਤੇ ਮੈਂ ਆਖਿਆ ਸਪੇਨ 'ਚ। ਓਦਾਂ ਹੀ ਸਪੇਨ 'ਚ ਤੇ ਓਦਾਂ ਹੀ ਉਹ ਆਵਾਜ਼ ਆਉਂਦੀ ਹੈ, ਕਹਿੰਦੀ ਆ ਮੰਮੀ ਗੱਲਾਂ ਕਰਨ ਡਈ।
ਦੇਖੋ ਬਗਲੇ ਬਾਰ ਬਾਰ ਆਉਂਦੇ, ਬਗਲੇ ਲੱਗ ਰਹੇ ਹਨਾ ਆਂਟੀ, ਉਹ ਬਗਲੇ ਲੱਗ ਰਹੇ ਨਾ ਜਾਂਦੇ ਹਨਾ।
ਹਾਂ ਹਾਂ
ਅੱਗੇ ਮੈਂ ਕਹਿ ਰਹੀ, ਮੈਂ ਕਿਹਾ ਇਹ ਚੀਜ਼ਾਂ ਦੇਖੋ ਆਪਣੇ ਇੰਡੀਆ ਆਮ ਹੁੰਦੀਆਂ ਦੇਖਣ ਨੂੰ ਤੇ ਬਹੁਤ ਸੋਹਣਾ।
ਹਾਂ ਆਹ ਤੇ ਉੱਥੇ ਕਿਤੇ ਲੱਭਦੀ ਨੀ ਬਲਜੀਤ ਨੂੰ।
ਦੇਖੋ ਇਹ ਪਾਰਕ ਅੱਗੇ ਵੀ ਆਪਾਂ ਬੜੀ ਵਾਰੀ ਦਿਖਾਇਆ ਵੀਡੀਓ ਦੇ ਵਿੱਚ, ਤੇ ਹੁਣ ਤਾਂ ਇਸ ਟਾਈਮ ਤਾਂ ਲਾਈਟਾਂ ਹੀ ਲਾਈਟਾਂ, ਰਾਤ ਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ।
ਮੈਂ ਤੇ ਉਹ ਕੀ ਤਰ੍ਹਾਂ ਉਦਣ ਬਣਾਈ ਨਾ ਉਹ ਉੱਥੇ, ਮੈਂ ਉਧਰੋਂ ਘੁੰਮ ਆਈ।
ਸਾਰੇ ਸੈਰ ਕਰਨ ਆਉਂਦੇ ਆ ਖਾਣਾ ਖਾ ਕੇ।
ਅਸੀਂ ਵੀ ਇੱਥੇ ਦੋਵੇਂ ਜਣੇ ਗੇੜੇ ਕੱਢਦੇ ਸੀਗੇ ਤੇ ਫਿਰ ਅਸੀਂ ਗਾਂਹ ਤੋਂ ਤਾਂ ਨਹੀਂ ਆਏ।
ਅਸੀਂ ਗਾਂਹ ਤਾਂ ਨਹੀਂ ਆਏ ਕਿ ਸਾਡੇ ਕੋਲ ਫੋਨ ਨਹੀਂ ਹੈਗਾ, ਫਿਰ ਮੰਮਾ ਸਾਨੂੰ ਲੱਭਦੇ ਫਿਰਨਗੇ ਵੀ ਕਿੱਥੇ ਆ। ਮੈਂ ਕਿਹਾ ਜੇ ਅਸੀਂ ਘਰੇ ਗਏ ਤੇ ਚਾਬੀ ਵੀ ਨਹੀਂ ਹੈਗੀ ਤੇ ਫਿਰ ਬਾਹਰ ਮੂਹਰੇ ਖੜੇ ਰਵਾਂਗੇ।
ਮੈਂ ਨਾ ਫੋਨ ਆਉਣ ਡਿਆ, ਮੈਂ ਆਪਣੇ ਨਾਲ ਨੂੰ ਲਾਇਆ ਤਾਂ ਤਾਂ ਲੇਟ ਹੋ ਹੁਣ ਹਵਾ ਆਉਣ ਡਈ ਬੜੀ ਸੋਹਣੀ ਤੇ ਇੱਥੋਂ ਮੈਂ ਦਿਲ ਨਹੀਂ ਕਰਦਾ ਆਉਣ ਨੂੰ।
ਇਹ ਨਾ ਮੈਨੂੰ ਕਹਿੰਦੇ ਮੰਮਾ ਅਸੀਂ ਚੱਲਦੇ ਹਾਂ ਥੱਲੇ। ਹਾਂ, ਵੇਖੋ ਕਿੱਡੀ ਸੋਹਣੀ ਹਵਾ ਆਉਂਦੀ ਠੰਡੀ ਠੰਡੀ।
ਮੈਂ ਕਿਹਾ ਹੁਣ ਆਈ ਨੀ ਜਾਂਦੀ ਤੇ ਆਈ ਨਾ ਘੜੀ ਚੱਲ ਚਲੀ ਜਾਂਦੀ।
ਹੂੰ, ਘਰੇ ਜਾਣ ਨੂੰ ਦਿਲ ਨਹੀਂ ਕਰਦਾ।
ਤੁਸੀਂ ਸਾਨੂੰ ਫੋਨ ਲਾ ਦਿਆ ਕਰੋ ਨਾ, ਸਾਡੇ ਤੋਂ ਵੀ ਐ ਨਾ ਟਾਈਮ ਹੀ ਨਹੀਂ ਨਿਕਲਦਾ ਥੱਲੇ।
ਲੇਟ ਆਈ ਹੁਣ ਮੈਂ ਆਪਣੀ ਨਨਾਣ
ਹੁਣ ਇਹ ਕਾਲਾ ਪੈਂਦਾ ਸੀਗਾ, ਫਿਰ ਮੈਨੂੰ ਲੈ ਕੇ ਆਈ।
ਇੱਧਰ ਸਾਰੇ ਸੈਰ ਕਰਨ ਆਏ ਹੋਏ ਆ।
ਮੈਂ ਆਪਣੀ ਨਨਾਣ ਨੂੰ ਫੋਨ ਲਾਇਆ ਸੀ ਨਾ, ਤੇ ਉਹਦਾ ਪਰਿਵਾਰ ਮੈਂ ਫਿਰ ਗੱਲ ਕਰਨ ਡਿਆ ਤੇ ਕਰਦਿਆਂ ਕਰਦਿਆਂ ਫਿਰ ਉਹਦੇ ਪੰਜ ਵੱਜ ਗਏ ਜਦੋਂ ਆਉਣ ਡਿਆ ਸੀ ਤੇ ਕਰਦਿਆਂ ਤੇ ਕਿੰਨਾ ਟਾਈਮ
ਅੱਛਾ।
ਰਾਤ ਦਾ ਜਿਹੜਾ ਨਜ਼ਾਰਾ ਇਹ ਵੀ ਇੱਕ ਬੜਾ ਹੀ ਖੂਬਸੂਰਤ ਆ ਦੇਖਣ ਵਾਲਾ।
ਅੱਛਾ।
ਤੇ ਫਿਰ ਇੱਧਰ ਆਈ। ਹਾਂ, ਇੱਧਰੋਂ ਹੀ ਆਈ ਫਿਰ ਮੈਂ। ਉੱਥੇ ਹੀ ਬੜੇ ਆ ਉੱਥੇ ਤੱਕ ਇੱਕ ਜਣਾ ਉਤਰਦਾ ਤੇ ਦੂਜਾ ਜਣਾ ਵੜ ਜਾਂਦਾ ਉਹ ਟਾਇਰ ਜਿਹੇ ਦੇ ਵਿੱਚ ਘੁੰਮਣ ਵਾਸਤੇ।
ਆ ਜਾਓ। ਹਾਂਜੀ, ਉਧਰ ਗਏ ਸੀ, ਉਧਰ ਟਾਇਰ ਜੇ ਵਾਲੇ।
ਆਹੋ, ਉਧਰ ਉਧਰੋਂ ਘੁੰਮਦੀ ਆਈ ਆ, ਇੱਧਰ ਤਾਂ ਹੁਣ ਆਈ ਆ, ਉਧਰੋਂ ਹੀ ਆਈ ਆ।
ਅੱਛਾ ਅੱਛਾ ਅੱਛਾ। ਹਵਾ ਬੜੀ ਸੋਹਣੀ ਹੋ ਗਈ ਆ ਹਨਾ, ਬਹੁਤ ਹਵਾ ਆਉਂਦੀ।
ਹਵਾ ਬੜੀ ਸੋਹਣੀ ਆਉਂਦੀ ਸੀ।
ਆ ਜਾਓ,
ਹੂੰ।
ਹੁਣ ਥੋੜਾ ਜਿਹਾ ਮੌਸਮ ਬਦਲ ਜੂਗਾ।
ਹਾਂ, ਬਦਲ ਜੂਗਾ ਜੇ ਤੇ ਵੇਖ ਲਾ ਮੇਰੇ ਤੇ ਕਿੰਨਾ ਪਸੀਨਾ ਬਣੀ ਹੋ ਗਿਆ।
ਹਾਂਜੀ ਹਾਂਜੀ। ਦੇਖੋ ਬੱਚੇ ਕਿੰਨੇ ਜ਼ਿਆਦਾ ਭਰਿਆ ਹੋਇਆ ਇਸ ਟਾਈਮ ਵੀ, ਕਿਉਂਕਿ
ਹੂੰ।
ਫੇਰ ਇੱਥੇ ਆਉਂਦੇ ਨੀ।
ਅੱਜ ਨਾਲੇ ਇੱਥੇ ਪਬਲਿਕ ਛੁੱਟੀ ਸੀਗੀ।
ਮੈਂ ਲੱਗੀ ਸੀ ਸੂਟ ਨੂੰ, ਇਹਦੇ ਭਾਜੀ ਬਣੀ ਸੀ, ਕਿਸੇ ਦਾ ਸੂਟ ਆਇਆ ਸੀ ਇਹਦੇ ਵਿਰਾਜ ਦੇ, ਫਿਰ ਮੈਂ ਉਵੇਂ ਹੀ ਇਹਨੂੰ ਪਾ ਕੇ ਪੈਂਟੀ ਤੇ ਲੈ ਆਈ।
ਆਂਟੀ ਹੁਣ ਨਾ ਇਹ ਦੰਦੀਆਂ ਦੁੰਦੀਆਂ ਧਰਦਾ ਲੱਗਦਾ, ਤੇ ਇਸ ਕਰਕੇ ਨਾ ਇਹ ਰੀ ਰੀ ਬੜੀ ਕਰਦਾ, ਇੱਕ ਜਾਣੇ ਨੂੰ ਤਾਂ ਚੱਕ ਕੇ ਬੈਠਣਾ ਪੈਂਦਾ।
ਹਾਂ ਹਾਂ ਇਹ ਉਹ ਜਦੋਂ ਫਿਰ ਅ, ਬੱਚੇ ਦੰਦੀਆਂ ਤੇ ਆਉਂਦਾ ਨਾ, ਸਿਰ ਭਾਰਾ ਹੁੰਦਾ ਤੇ ਫਿਰ ਇਹ ਤੰਗ ਕਰਦਾ ਹੀ ਕਰਦਾ ਤੇ ਫਿਰ ਥੋੜਾ ਕਮਜ਼ੋਰ ਵੀ ਹੋ ਜਾਂਦਾ ਜਦੋਂ ਦੰਦੀਆਂ ਦਾ।
ਹਾਂਜੀ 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 ਹਾਂਜੀ, ਫਿਰ ਤੰਗ ਕਰਦਾ ਸਿਰ। ਹਾਂਜੀ, ਥੋੜਾ ਜਿਹਾ ਲੱਗ ਰਿਹਾ ਸਾਨੂੰ ਅੱਗੇ ਵੀ ਕਿ ਜਿਵੇਂ ਥੋੜਾ ਪਹਿਲਾਂ ਨਾਲੋਂ ਕਮਜ਼ੋਰ ਹੋਇਆ ਵੀ, ਹੁਣ ਦੰਦੀਆਂ ਧਰਦਾ ਹੈ ਨਾ।
ਹੂੰ।
ਆ ਜਾਓ ਅੱਗੇ, ਬੜੀ ਸੋਹਣੀ ਹਵਾ।
ਕਹਿੰਦੇ ਸੀ ਮੰਮੀ ਤੂੰ ਆਂਦੀ ਆ ਉਹ ਦੀਦੀ ਹੁਣ ਉਹਨਾਂ ਆਉਣਾ ਤੇ ਉਹ ਉਹਨਾਂ ਕਦੋਂ ਆਉਣਾ? ਮੈਂ ਕਿਹਾ ਨਹੀਂ, ਉਹਨਾਂ ਦਾ ਵਿਆਹ ਹੀ ਗਾਂਹ ਹੋ ਗਿਆ।
ਅੱਛਾ।
ਹਾਂ, ਸਾਡਾ ਅੰਚਲ ਹਜੇ ਢਿੱਲਾ ਵਾ।
ਮੈਂ ਕਿਹਾ ਇਹ ਆਂਦੇ ਸੀ ਜਨਵਰੀ ਚ ਜਾਵਾਂਗੇ, ਪਤਾ ਨਹੀਂ ਫਰਕ ਕਦੋਂ ਦਾ ਤੇ ਕਦੋਂ ਦਾ ਇਹ ਚੱਲ। ਮੈਂ ਕਿਸੇ ਨੇ ਆਇਆ ਉਹਨਾਂ ਦੇ ਬਾਹਰੋਂ ਰਿਸ਼ਤੇਦਾਰ ਆਏ ਆ ਤੇ
ਹਾਂਜੀ, ਨਾਲੇ ਦਾਣੇ ਪਾਣੀ ਦੀ ਗੱਲ ਆ ਨਾ ਆਂਟੀ, ਜਦੋਂ ਦਾਣਾ ਪਾਣੀ ਹੋਇਆ।
ਹਾਂਜੀ।
ਕੋਈ ਨਹੀਂ, ਤੁਹਾਡੇ ਨਾਲ ਲੈ ਕੇ ਜਾਵਾਂਗੇ।
ਆਹ ਨਹੀਂ, ਤੁਸੀਂ ਫਿਰ ਦੂਰ ਜਾਣਾ ਨਾ ਤਾਂ ਕਰਕੇ ਫਿਰ।
ਨਹੀਂ ਆਂਟੀ, ਅਸੀਂ ਤੁਹਾਨੂੰ ਛੱਡ ਕੇ ਦੀਦੀ ਕੋਲ, ਦੀਦੀ ਦੇ ਨਾਲ ਰਲਾ ਕੇ ਅਸੀਂ ਫੇਰ ਆਪਦੇ ਪਿੰਡ ਜਾਵਾਂਗੇ।
ਨਹੀਂ ਨਹੀਂ, ਕਿੱਥੇ ਛੱਡਣ ਜਾਓਗੇ? ਨਹੀਂ ਨਹੀਂ, ਦੀਦੀ ਵਿਚਾਰੀ ਕਿੱਥੇ ਆਊਗੀ ਏਡੀ ਦੂਰ ਲਾਣ, ਉਹਨੇ ਇਕੱਲੀ ਨੇ ਨਹੀਂ ਆਉਣਾ, ਪਾਰਕ ਗੰਦਾ ਹੁੰਦਾ।
ਨਹੀਂ, ਅੰਬਰ ਅੰਮ੍ਰਿਤਸਰ
ਵੇਖੋ ਬੱਚੇ, ਰੌਣਕ ਹੀ ਰੌਣਕ ਪਾਰਕ ਦੇ ਵਿੱਚ।
ਆਜੋ ਆਂਟੀ, ਇੱਥੋਂ ਦੀ ਲੰਘ ਚੱਲੀਏ।
ਨਹੀਂ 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 ਨਹੀਂ, ਵਿੱਚ ਦੀ ਨਾ ਲੰਘੋ ਬੇਟੇ, ਨਾ ਮੱਛਰ ਹੋਊਗਾ, ਮੱਛਰ ਮੁੱਛਰ ਨਾ ਹੋਵੇ, ਉਧਰ ਦੀ ਆ ਜਾਓ।
ਮੱਛਰ ਹੋ ਗਿਆ। ਉੱਥੇ ਜਾਂਦੇ ਕੋਈ ਨਹੀਂ ਸੁਣਨਾ ਤੇ ਟਾਈਮ ਲੰਘ ਲਾ।
ਸਵਿਮਿੰਗ ਪੂਲ ਦੇ ਵਿੱਚ ਤਾਂ ਹਲੇ ਤੱਕ ਲਾਈਨਾਂ ਲੱਗੀਆਂ ਹੋਈਆਂ ਛੋਟੇ ਬੱਚਿਆਂ ਦੀਆਂ।
ਹੂੰ। ਮੈਂ ਇੱਥੇ ਇਹ ਗੋਲ ਗੋਲ ਚੱਕਰ ਜਿਹੇ ਉਹਦੇ ਵਿੱਚ
ਆਂਟੀ, ਇਹਨਾਂ ਲਾਈਟਾਂ ਦਾ ਰਾਤ ਨੂੰ ਗਿਆਰਾਂ ਵਜੇ ਤੱਕ ਸਾਡੇ ਘਰੇ ਚਾਨਣ ਰਹਿੰਦਾ, ਗਿਆਰਾਂ ਵਜੇ ਤੱਕ।
ਹਾਂ, ਇਹ ਨਾ ਇਹ ਬਹੁਤ ਪੈਂਦੀਆਂ ਅੱਖਾਂ ਦੇ ਵਿੱਚ।
ਬਹੁਤ ਜ਼ਿਆਦਾ ਵੱਡੀਆਂ ਲਾਈਟਾਂ ਆ ਜਿਹੜੀਆਂ, ਬਹੁਤ ਵੱਡੀਆਂ ਲਾਈਟਾਂ।
ਹਾਂ ਹਾਂ, ਇਹ ਤੇ ਪੈਂਦੀਆਂ ਫਿਰ ਅੱਖਾਂ ਨੂੰ ਹੋਰ ਤਰ੍ਹਾਂ ਨਹੀਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਮੈਂ ਉੱਤੋਂ ਦੀ ਗਈ ਸੀ, ਉਹ ਪਰਾਂ ਨੂੰ ਜਾ ਕੇ ਤੇ ਉੱਧਰੋਂ ਦੀ ਮੁੜ ਕੇ ਆਈ ਤੇ ਉਹ ਦੀ ਆ ਕੇ ਤੇ ਉੱਧਰ ਉੱਧਰੋਂ ਫੇਰ ਘੁੰਮ ਘਾਮ ਕੇ ਫੇਰ ਇੱਧਰ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ।
ਤੁਹਾਡੀ ਫਿਰ ਬੇਟੀ ਖੁਸ਼ ਹੋਈ ਹੋਣੀ ਵੇਖ ਕੇ ਤੁਹਾਨੂੰ, ਹਨਾ?
ਆਹੋ, ਮੈਂ ਆਪਣੀ ਸੱਸ ਨੂੰ ਵਿਖਾਉਣ ਡਈ ਆ,
ਹਾਂ। ਅੱਛਾ
ਹੈਂ?
ਸੱਸ ਨੂੰ ਵਿਖਾਉਣ ਡਈ ਸੀ।
ਅੱਛਾ, ਹਾਂ, ਚਲੋ ਚਲੋ, ਹਮ, ਆ ਜਾਓ।
ਆ ਜਾਓ, ਐਨੀ ਚੱਲੀਏ। ਵੇਖੋ, ਲਾਈਨਾਂ ਲੱਗੀਆਂ ਸਵਿਮਿੰਗ ਪੂਲ।
ਦੇਖੋ ਕਿੱਡਾ ਖਰਾਬ ਆ ਇਹ ਚਾਈਨੀਜ਼। ਸਾਡੇ ਗੁਆਂਢੀ ਆ ਤੇ ਵੀ ਰਾਜ ਨੂੰ ਉਹ ਭੱਜ ਕੇ ਦੇਖ ਕੇ ਭੱਜ ਕੇ ਆਈਆਂ, ਹਨਾ।
ਰਾਜੀ।
See you la. See you.
Okay,
Bye bye. See you.
bye bye, see you. ਹਾਂਜੀ, ਆ ਨਾ ਲਏ ਆ ਫੁੱਲ ਮਖਾਣੇ, ਤੇ ਜਿਹੜੇ ਫੁੱਲ ਮਖਾਣੇ ਆਪਾਂ ਪੰਜੀਰੀ ਦੇ ਵਿੱਚ ਆਮ ਹੀ ਇਹ ਚੀਜ਼ਾਂ ਪਾਉਂਦੇ ਆ, ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਜਦੋਂ ਕਦੇ ਵੀ ਕੋਈ ਚੀਜ਼ ਘਰੇ ਨਾ ਹੋਵੇ ਕੁਝ ਵੀ ਖਾਣ ਨੂੰ, ਹਨਾ, ਤੇ ਇਹ ਆਪਣੇ ਕੋਲ ਹੋਣ ਫੁੱਲੇ, ਤੇ ਇਹਨੂੰ ਆਪਾਂ ਥੋੜਾ ਜਿਹਾ ਫਰਾਈ ਕਰਕੇ ਕੀ ਕੀ ਵਿੱਚ ਪਾਉਂਦੇ ਆ ਤੁਹਾਨੂੰ ਦਿਖਾਉਂਦੇ ਆ। ਤੇ ਇਹ ਤੁਸੀਂ ਖਾ ਸਕਦੇ ਹੋ, ਸਿਹਤ ਵਾਸਤੇ ਬਹੁਤ ਜ਼ਿਆਦਾ ਚੰਗੇ ਆ। ਜਿਨ੍ਹਾਂ ਨੂੰ ਹੱਡੀਆਂ ਦੀ ਪ੍ਰੋਬਲਮ ਆ, ਜਿਵੇਂ ਹੱਡੀਆਂ ਦੇ ਵਿੱਚ ਜ਼ਿਆਦਾ ਦਰਦ ਹੁੰਦਾ, ਤੇ ਉਹ ਜ਼ਰੂਰ ਡੇਲੀ ਭਾਵੇਂ ਇੱਕ ਕੌਲੀ ਬਣਾ ਕੇ ਜ਼ਰੂਰ ਖਾਇਆ ਕਰੋ, ਤੇ ਬਹੁਤ ਜ਼ਿਆਦਾ ਸਵਾਦ ਬਣਦੇ ਆ। ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਹਾਂਜੀ, ਆ ਲੈ ਲਏ ਆਪਾਂ ਫੁੱਲੇ, ਇੱਕ ਕੌਲੀ ਆ ਇਹ। ਤੇ ਇਹ ਕੌਲੀ ਪਤਾ ਕਿਹੜੀ ਆ? ਸਰਬ ਲੋਹੇ ਦੀ। ਦੇਖੋ, ਸਰਬ ਲੋਹੇ ਦੀ ਕੌਲੀ ਆ ਇਹ। ਤੇ ਕੋਸ਼ਿਸ਼ ਕਰਿਆ ਕਰੋ ਜਿੰਨਾ ਵੀ ਹੋ ਸਕੇ ਸਰਬ ਲੋਹੇ ਦੇ ਭਾਂਡੇ ਦੇ ਵਿੱਚ ਚੀਜ਼ ਬਣਾ ਕੇ ਖਾਣ ਦੀ। ਤੇ ਮੇਰੇ ਕੋਲੇ ਇੱਕ ਹੀ ਕੌਲੀ ਆ ਇਹ ਸਰਬ ਲੋਹੇ ਦੀ, ਤੇ ਮੈਂ ਇਹਦੇ ਵਿੱਚ ਜ਼ਰੂਰ ਖਾਣਾ ਖਾਂਦੀ ਹਾਂ, ਸਬਜ਼ੀ, ਦਾਲ ਜੋ ਵੀ ਆਪਾਂ ਬਣਾਉਂਦੇ ਹਾਂ, ਹਨਾ, ਆਪਾਂ ਖਾਂਦੇ ਹਾਂ। ਤੇ ਇੱਧਰ ਆਪਾਂ ਚਲਾ ਲੈਂਦੇ ਗੈਸ। ਤੇ ਸਰਬ ਲੋਹੇ ਦੇ ਭਾਂਡੇ ਦੇ ਵਿੱਚ ਖਾਣ ਦੇ ਬਹੁਤ ਫਾਇਦੇ ਆ, ਜਿਨ੍ਹਾਂ ਨੂੰ ਆਇਰਨ ਦੀ ਘਾਟ ਆ, ਤੇ ਸਰਬ ਲੋਹੇ ਦਾ ਜਿਹੜਾ ਹੈਗਾ ਭਾਂਡਾ ਆਇਰਨ ਨੂੰ ਪੂਰਾ ਕਰਦਾ। ਡੇਲੀ ਤੁਸੀਂ ਆਇਰਨ ਦੇ ਸਰਬ ਲੋਹੇ ਦੇ ਭਾਂਡੇ ਦੇ ਵਿੱਚ ਖਾ ਕੇ ਦੇਖੋ, ਤੇ ਆਇਰਨ ਬਹੁਤ ਜਲਦੀ ਪੂਰੀ ਹੁੰਦੀ ਆ। ਤੇ ਹੁਣ ਆਪਾਂ ਇਹਦਾ ਰੱਖ ਲਿਆ ਫਰਾਈ ਪੈਨ, ਪਾਣੀ ਸੁਕਾ ਲਈਏ। ਤੇ ਮੇਰੇ ਕੋਲੇ ਨਾ ਇਹ ਫਰਾਈ ਪੈਨ ਹੈਗਾ ਦੂਜਾ, ਜਿਹੜਾ ਆਪਣੇ ਕਹਿੰਦੇ ਹੁੰਦੇ ਆ ਹਾਰਮੋਨੀਅਮ ਦਾ। ਤੇ ਕੋਸ਼ਿਸ਼ ਕਰੋ ਤੁਸੀਂ ਕਿ ਅੱਜ ਕੱਲ੍ਹ ਜ਼ਿਆਦਾ ਬਿਮਾਰੀਆਂ, ਹਨਾ, ਚੱਲ ਰਹੀਆਂ, ਕੋਸ਼ਿਸ਼ ਕਰੋ ਟਰਾਈ ਪਲਾਈ ਦੇ ਭਾਂਡੇ ਜਿਹੜੇ ਹੁੰਦੇ ਆ ਲੈਣ ਦੇ, ਜਾਂ ਪਿੱਤਲ ਦੇ ਜਾਂ ਸਰਬ ਲੋਹੇ ਦੇ। ਅਸੀਂ ਵੀ ਜਦੋਂ ਇੰਡੀਆ ਗਏ ਤਾਂ ਅਸੀਂ ਵੀ ਇਹ ਫਰਾਈ ਪੈਨ ਚੇਂਜ ਕਰਨਾ, ਲੈ ਕੇ ਆਵਾਂਗੇ ਇੰਡੀਆ ਤੋਂ। ਤੇ ਪਾਣੀ ਆਪਣਾ ਸੁੱਕ ਗਿਆ ਕੜਾਹੀ ਦਾ, ਤੇ ਇੰਨਾ ਕੁ ਪਾਵਾਂਗੇ ਆਪਾਂ ਦੇਸੀ ਘਿਓ।
ਬਹੁਤ ਜ਼ਿਆਦਾ ਚੀਜ਼ ਟੇਸਟੀ ਬਣਦੀ ਆ ਤੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਆ। ਮੈਂ ਤਾਂ ਇਹਨਾਂ ਨੂੰ ਹਫ਼ਤੇ 'ਚ ਦੋ ਤਿੰਨ ਵਾਰ ਬਣਾ ਕੇ ਦੇ ਦਿੰਦੀ ਆ ਤੇ ਨਾਲੇ ਸਭ ਤੋਂ ਈਜ਼ੀ, ਸਭ ਤੋਂ ਸੌਖਾ ਤਰੀਕਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੰਨੀ ਕੁ ਹਲਦੀ, ਦੇਖੋ, ਤੇ ਗੈਸ ਆਪਾਂ ਕਰ ਲਿਆ ਘੱਟ। ਇੰਨਾ ਕੁ ਪਾਵਾਂਗੇ ਆਪਾਂ ਲੂਣ। ਬਸ ਇਹ ਦੋ ਚੀਜ਼ਾਂ ਹੀ ਪਾਉਣੀਆਂ। ਤੇ ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਮਖਾਣਿਆਂ ਦੀ। ਕੋਈ ਇਹਨਾਂ ਨੂੰ ਮਖਾਣੇ, ਕੋਈ ਫੁੱਲੇ ਫੁੱਲ ਮਖਾਣੇ ਬੋਲਦਾ। ਕਿੰਨਾ ਸੋਹਣਾ ਕਲਰ ਆ ਰਿਹਾ। ਤੇ ਪੰਜੀਰੀ ਦੇ ਵਿੱਚ ਤਾਂ ਇਹ ਆਮ ਹੀ ਪੈਂਦੇ ਹਨਾ। ਤੇ ਆਪਾਂ ਹੁਣ ਦੋ ਵਾਰੀ ਅਸੀਂ ਬੇਟੀ ਨੂੰ ਪੰਜੀਰੀ ਬਣਾ ਕੇ ਦੇਤੀ ਵੀ ਤੂੰ ਖਾ। ਤੇ ਜਿਹੜੀਆਂ ਵੀ ਮੇਰੀਆਂ ਭੈਣਾਂ ਜਾਂ ਬੇਟੀਆਂ ਬੱਚੇ ਨੂੰ ਦੁੱਧ ਪਿਆਉਂਦੀਆਂ, ਤੇ ਉਹ ਤੇ ਇਹ ਜਿਹੀਆਂ ਚੀਜ਼ਾਂ ਜ਼ਰੂਰ ਖਾਇਆ ਕਰੋ, ਕਿਉਂਕਿ ਜੋ ਮਾਂ ਖਾਊਗੀ ਉਹੀ ਬੱਚੇ ਨੂੰ ਮਿਲੂਗਾ। ਥੋੜ੍ਹਾ ਟਾਈਮ ਇਹਨੂੰ ਆਪਾਂ ਘੱਟ ਗੈਸ ਤੇ ਫਰਾਈ ਕਰਾਂਗੇ, ਫਰਾਈ ਨਹੀਂ ਮਤਲਬ ਰੋਸਟ ਕਰਾਂਗੇ। ਤੇ ਇਹ ਜਦੋਂ ਹੋ ਜਾਂਦੇ ਆ ਨਾ, ਇਹ ਪੂਰੇ ਰੜ ਜਾਂਦੇ ਆ ਤੇ ਬੜੇ ਜ਼ਿਆਦਾ ਐ ਕੜਕਦੇ ਬਣ ਜਾਂਦੇ ਆ। ਸਾਡੀ ਬੇਟੀ ਵੀ ਤਕਰੀਬਨ ਐਵੇਂ ਕਹੀਏ ਸਾਰੀ ਚੀਜ਼ ਖਾ ਲੈਂਦੀ ਆ ਤੇ ਬੇਟੇ ਵੀ ਮੇਰੇ ਖਾ ਲੈਂਦੇ ਆ। ਛੋਟੇ ਵਾਲਾ ਥੋੜ੍ਹਾ ਇਹ ਜਿਹੀਆਂ ਚੀਜ਼ਾਂ ਘੱਟ ਖਾਂਦਾ, ਪਰ ਵੱਡੇ ਵਾਲਾ ਖਾ ਲੈਂਦਾ। ਉਹਨੂੰ ਵੀ ਬਹੁਤ ਟੇਸਟੀ ਲੱਗਦੇ। ਥੋੜ੍ਹੇ ਦਿਨਾਂ ਬਾਅਦ ਕਹੂਗਾ, ਮੰਮਾ ਮੈਨੂੰ ਬਣਾ ਦਿਓ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਮਖਾਣੇ ਸਾਰੇ ਬਹੁਤ ਸੋਹਣੇ ਬਣ ਗਏ। ਹੁਣ ਆਪਾਂ ਪਲੇਟ 'ਚ ਕੱਢ ਲੈਂਦੇ ਆ। ਜਿਹੜੇ ਵੀ ਭੈਣ ਭਰਾਵਾਂ ਦੇ ਹੱਡੀਆਂ ਦੇ ਵਿੱਚੋਂ, ਗੋਡਿਆਂ ਦੇ ਜੋੜਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਹਨਾ ਕੜਕੜ ਦੀ, ਤਾਂ ਜ਼ਰੂਰ ਬਣਾ ਕੇ ਖਾਇਆ ਕਰੋ। ਦੇਖੋ ਕਿੰਨੇ ਸੋਹਣੇ ਬਣੇ ਆ, ਬਹੁਤ ਸੋਹਣੇ ਰੋਸਟ ਹੋ ਗਏ ਇਹ। ਤੇ ਮੈਂ ਖੁਦ ਖਾਂਦੀ ਆ, ਮੇਰੇ ਵੀ ਗੋਡਿਆਂ ਦੇ ਵਿੱਚ ਪ੍ਰੋਬਲਮ ਸੀਗੀ। ਤੇ ਬਾਕੀ ਇੱਕ ਆਪਾਂ ਤੇਲ ਦੀ ਵੀਡੀਓ ਬਣਾ ਕੇ ਪਾਈ ਹੋਈ ਸੀਗੀ, ਤੇ ਉਹ ਜੇ ਕਿਸੇ ਭੈਣ ਭਰਾ ਨੇ ਨਹੀਂ ਦੇਖੀ ਤਾਂ ਜ਼ਰੂਰ ਦੇਖ ਲਿਓ। ਉਹ ਗੋਡਿਆਂ ਦਾ ਤੇਲ, ਗੋਡਿਆਂ ਦੇ ਜੋੜਾਂ ਵਾਸਤੇ ਆਪਾਂ ਤੇਲ ਬਣਾਇਆ ਸੀ, ਬਹੁਤ ਜ਼ਿਆਦਾ ਸੋਹਣਾ ਵਧੀਆ ਤੇਲ, ਸੋਹਣਾ ਨਹੀਂ ਵਧੀਆ ਤੇਲ, ਤੇ ਬਹੁਤ ਜ਼ਿਆਦਾ ਗੋਡਿਆਂ ਨੂੰ ਆਰਾਮ ਮਿਲਿਆ। ਬਹੁਤ ਭੈਣ ਭਰਾਵਾਂ ਨੇ ਆਪਣੇ ਤੋਂ ਬਣਵਾਇਆ ਵੀ ਸੀਗਾ ਤੇ ਆਪਾਂ ਵੀਡੀਓ ਵੀ ਸ਼ੇਅਰ ਕੀਤੀ ਹੋਈ ਆ, YouTube ਤੇ ਪਾਈ ਹੋਈ ਆ ਵੀਡੀਓ, ਤਾਂ ਜ਼ਰੂਰ ਵੇਖ ਲਿਓ ਜੇ ਕਿਸੇ ਨੇ ਨਹੀਂ ਵੇਖੀ। ਤੇ ਜਿਉਂਦੇ ਵਸਦੇ ਰਹੋ। ਜਿੰਨੇ ਵੀ ਭੈਣ ਭਰਾਵਾਂ ਨੇ ਸਾਡੀਆਂ ਵੀਡੀਓਜ਼ ਦੇਖੀਆਂ, ਬਹੁਤ ਪਿਆਰ ਦਿੱਤਾ ਵੀਡੀਓ ਦੇ ਵਿੱਚ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਭੈਣ ਭਰਾਵਾਂ ਨੇ ਸਾਡੀਆਂ ਵੀਡੀਓ ਦੇਖੀਆਂ, ਪਿਆਰ ਦਿੱਤਾ, ਤਹਿ ਦਿਲੋਂ ਧੰਨਵਾਦ, thank you ਕਰਦੇ ਹਾਂ ਸਾਰਿਆਂ ਦਾ। ਤੇ ਤੁਸੀਂ ਵੀ ਬਣਾਇਓ, ਖਾਇਓ, ਠੀਕ ਆ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, thank you.